ਅੱਜ 1 ਜਨਵਰੀ ਆ ਔਰ 2025 ਦੀ ਸ਼ੁਰੂਆਤ ਆ ਜਿਹੜੀ ਉਹ ਹੋ ਚੁੱਕੀ ਆ। ਤਾਂ ਸਾਡੇ ਨਾਲ ਦੇ ਪਿੰਡ ਹਰੀਕੇ ਕਲਾਂ ਤੇ ਇਧਰਲੇ ਪਾਸੇ ਸਾਡੇ ਖਾਰਾ, ਦੋਵਾਂ ਦੀ ਹੱਦ ਦੇ ਉੱਪਰ, ਵੈਸੇ ਤਾਂ ਅਸੀਂ ਇਹ ਮੰਨਦੇ ਹਾਂ ਕਿ ਹਰੀਕੇ ਕਲਾਂ ਦੇ ਵਿੱਚ ਇਹ ਮੇਲਾ ਲੱਗਦਾ, ਪਰ ਫਿਰ ਵੀ ਦੋਵੇਂ ਪਿੰਡਾਂ ਦੀ ਹੱਦ ਹੋਣ ਕਰਕੇ ਇਹ ਮੇਲਾ ਜਿਹੜਾ ਇੱਥੇ ਲੱਗਦਾ ਔਰ ਪਿਛਲੇ ਲੰਮੇ ਸਮੇਂ ਤੋਂ ਇਹ ਮੇਲਾ ਲੱਗਦਾ। ਮੈਨੂੰ ਵੀ ਲਗਭਗ 5-7 ਸਾਲ ਹੋ ਗਏ ਆ ਇਸ ਮੇਲੇ ਦੇ ਵਿੱਚ ਆਉਂਦਿਆਂ ਨੂੰ, ਪਰ ਮੈਂ ਇਸ ਮੇਲੇ ਦੇ ਵਿੱਚ ਅਜਿਹਾ ਲੰਗਰ ਆ ਜਿਹੜਾ ਉਹ ਕਦੇ ਨਹੀਂ ਵੇਖਿਆ, ਕਿਉਂਕਿ ਅਕਸਰ ਮੇਲਿਆਂ ਦੇ ਉੱਪਰ ਜਾਂਦੇ ਰਹਿੰਦੇ ਆ, ਉੱਥੇ ਜਾਂ ਤਾਂ ਦਾਲ ਰੋਟੀ ਦਾ ਸਾਦਾ ਲੰਗਰ ਹੁੰਦਾ, ਜਾਂ ਫਿਰ ਪਕੌੜਿਆਂ ਦਾ ਲੰਗਰ ਹੁੰਦਾ, ਜਾਂ ਫਿਰ ਚਾਹ ਦਾ ਲੰਗਰ ਹੁੰਦਾ। ਪਰ ਅੱਜ ਅਸੀਂ ਜੋ ਬਾਬਾ ਵਾੜ ਸਾਹਿਬ ਆ, ਲੰਗਰ ਸਾਹਿਬ ਆ, ਉਹਨਾਂ ਦੀ ਜੋ ਮੇਲਾ ਇੱਥੇ ਹਰ ਸਾਲ 1 ਜਨਵਰੀ ਨੂੰ ਲੱਗਦਾ, ਉਸ ਮੇਲੇ ਦੇ ਉੱਪਰ ਖੜੇ ਆ ਔਰ ਨੌਜਵਾਨਾਂ ਦੇ ਵੱਲੋਂ ਇੱਕ ਨਵੀਂ ਪਹਿਲ ਕਦਮੀ ਇਸ ਮੇਲੇ ਦੇ ਉੱਪਰ ਕੀਤੀ ਗਈ ਆ ਕਿ ਜੋ ਦਸਤਾਰਾਂ ਨੇ, ਲੰਗਰ ਤਾਂ ਬਹੁਤ ਤਰ੍ਹਾਂ ਦੇ ਤੁਸੀਂ ਦੇਖੇ ਨੇ, ਦਸਤਾਰਾਂ ਦਾ ਲੰਗਰ ਅੱਜ ਪਿੰਡ ਹਰੀਕੇ ਕਲਾਂ ਦੀ ਧਰਤੀ ਦੇ ਉੱਪਰ ਨੌਜਵਾਨਾਂ ਨੇ ਲਾਇਆ। ਗੱਲਬਾਤ ਕਰਾਂਗੇ, ਵੱਡੀ ਗਿਣਤੀ ਦੇ ਵਿੱਚ ਨੌਜਵਾਨ ਆ ਜਿਹੜੇ ਸਾਡੇ ਨਾਲ ਮੌਜੂਦ ਆ। ਸਾਡੇ ਨਾਲ ਇਹ ਵੀਰ ਆ, ਇਹਨਾਂ ਨਾਲ ਗੱਲਬਾਤ ਕਰਾਂਗੇ। ਬਾਈ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਬਾਈ, ਤੁਸੀਂ ਜਿਹੜਾ ਇਹ ਅੱਜ ਲੰਗਰ ਲਾਇਆ, ਕੀ ਖਿਆਲ ਕੀ ਮਨ ਦੇ ਵਿੱਚ ਆਇਆ? ਕਿਉਂਕਿ ਮੇਲੇ ਦੇ ਵਿੱਚ ਹੋਰ ਬਹੁਤ ਤਰ੍ਹਾਂ ਦੇ ਲੰਗਰ ਲੱਗਦੇ, ਤੁਹਾਨੂੰ ਕਿਉਂ ਲੱਗਦਾ ਸੀ ਕਿ ਪੱਗਾਂ ਦਾ ਲੰਗਰ ਹੀ ਲਾਉਣਾ ਚਾਹੀਦਾ?
ਦੇਖੋ ਭਾਜੀ, ਹੁਣ ਤੁਹਾਨੂੰ ਪਤਾ ਹੀ ਹੈ ਕਿੱਦਾਂ ਦਾ ਮਾਹੌਲ ਚੱਲ ਰਿਹਾ। ਹੁਣ ਆਪਣੇ ਪਿੰਡ ਰੱਖ ਲਓ, ਹਰੀਕੇ ਕਲਾਂ, ਖਾਰਾ, ਨਾਲ ਦੇ ਨੇੜੇ ਤੇੜੇ ਸਾਰੇ ਪਿੰਡਾਂ ਦੇ ਵਿੱਚ ਅਸੀਂ ਉਪਰਾਲਾ ਕੀਤਾ। ਤੇ ਹੁਣ ਦੇਖੋ, ਆਪਣੀ ਜਿਹੜੀ ਸੱਭਿਆਚਾਰ ਸੀਗਾ ਉਹ ਖਤਮ ਹੁੰਦਾ ਜਾ ਰਿਹਾ। ਸੱਭਿਆਚਾਰ ਨੂੰ ਬਚਾਉਣ ਵਾਸਤੇ ਅਸੀਂ ਇਹ ਉਪਰਾਲਾ ਕਰ ਰਹੇ ਹਾਂ ਤਾਂ ਕਿ ਜੋ ਆਪਣਾ ਨਸ਼ੇ ਹੌਲੀ ਹੌਲੀ ਘਟਣਗੇ, ਆਪਣੀ ਸਿੱਖੀ ਵੱਲ ਨੂੰ ਬੰਦੇ ਪ੍ਰੇਰਿਤ ਹੋਣਗੇ ਆਪਣੇ। ਤੇ ਅਸੀਂ ਤਾਂ ਕਰਕੇ ਦਸਤਾਰਾਂ ਦਾ ਲੰਗਰ।
ਇਸ ਮੇਲੇ ਦੇ ਵਿੱਚ ਇਹ ਪਹਿਲਾ ਲੰਗਰ ਆ ਤੁਹਾਡਾ?
ਹਾਂਜੀ, ਇਸ ਮੇਲੇ ਦੇ ਵਿੱਚ ਪਹਿਲਾ ਲੰਗਰ ਹੈ।
ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ, ਕਿਉਂਕਿ ਗਿਣਤੀ ਬਹੁਤ ਵੱਡੀ ਇਸ ਮੇਲੇ ਦੇ ਵਿੱਚ ਆ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ ਇਸ ਮੇਲੇ ਦੇ ਵਿੱਚੋਂ। ਬਹੁਤ ਵੱਧ ਚੜ੍ਹ ਕੇ ਸੰਗਤਾਂ ਨੇ ਸੇਵਾ ਕੀਤੀ ਹੈ ਤੇ ਬਹੁਤ ਵੱਧ ਚੜ੍ਹ ਕੇ ਸੰਗਤਾਂ ਦਾ, ਦੇਖੋ ਤੁਸੀਂ ਆਪ ਹੀ, ਤੁਹਾਨੂੰ ਪਤਾ ਹੀ ਆ ਵੀ ਬਹੁਤ ਇਕੱਠ ਹੋ ਰਿਹਾ ਤੇ ਇਹ ਮੇਲੇ ਨੂੰ ਬਹੁਤ ਪ੍ਰਸੰਨਤਾ ਦਿੱਤੀ ਲੋਕਾਂ ਨੇ ਤੇ ਬਹੁਤ ਵਧੀਆ ਚੱਲ ਰਿਹਾ।
ਨਹੀਂ, ਤੁਸੀਂ ਬਾਈ ਜੀ ਇਹ ਦੱਸਿਓ ਕਿ ਇਸ ਮੇਲੇ ਦੇ ਵਿੱਚ ਤੁਹਾਡੀ ਕੋਈ ਸੰਸਥਾ ਵੱਲੋਂ ਲੰਗਰ ਲਾ ਰਹੇ ਹੋ ਕਿ ਜਾਂ ਪਿੰਡ ਦੇ ਨੌਜਵਾਨਾਂ ਨੇ ਲਾਇਆ?
ਨਹੀਂ ਜੀ, ਪਿੰਡ ਦੇ ਨੌਜਵਾਨਾਂ ਵੱਲੋਂ, ਯੂਥ ਵੱਲੋਂ ਲਵਾਇਆ ਗਿਆ।
ਇੱਕ ਸਾਡੇ ਨਾਲ ਜਸਕਰਨ ਬਾਈ ਆ, ਇਹਨਾਂ ਦੀ ਖਾਸ ਗੱਲ ਇਹ ਆ ਕਿ ਬਾਈ ਇੰਸਟਾ ਤੇ ਪੱਗਾਂ ਬਹੁਤ ਸੋਹਣੀਆਂ ਬੰਨ੍ਹਦੇ ਆ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਜਿਹੜਾ ਤੁਸੀਂ ਅੱਜ ਕੈਂਪ ਲਾਇਆ, ਇਸ ਦੇ ਵਿੱਚ ਹੁਣ ਤੱਕ ਤੁਸੀਂ ਤੁਹਾਡੀ ਗਿਣਤੀ ਤੋਂ ਬਿਨਾਂ ਮਤਲਬ ਕਿੰਨੀਆਂ ਪੱਗਾਂ ਬੰਨ੍ਹ ਚੁੱਕੇ ਹੋ? ਬਿਨਾਂ ਗਿਣਤੀ ਤੋਂ? 100 ਤੋਂ ਪਲੱਸ। ਇਸ ਤੋਂ ਬਾਅਦ ਮਤਲਬ ਕੋਈ ਹੋਰ ਮਤਲਬ ਧਾਰਮਿਕ ਸਥਾਨਾਂ ਤੇ ਜਾਂ ਮੇਲਿਆਂ ਦੇ ਉੱਪਰ ਵੀ ਤੁਸੀਂ ਲੰਗਰ ਲਾਇਆ ਬਾਈ? ਕਿਹੜੇ ਕਿਹੜੇ?
ਕਰਤਾਰਪੁਰ ਲੋਧੀ, ਗੁਰਦੁਆਰਾ ਸਿੰਘ ਸਾਹਿਬ।
ਬਟਾਲੇ। ਕੀ ਮੰਨ ਕੇ ਚੱਲੇ ਹੋ ਵੀ ਪੱਗਾਂ ਦਾ ਲੰਗਰ ਲਾਵਾਂਗੇ ਜਾਂ ਪੱਗਾਂ ਦਾ ਲੰਗਰ ਲਾਉਣ ਨਾਲ ਕਿਸ ਤਰ੍ਹਾਂ ਦਾ ਪ੍ਰਭਾਵ ਲੋਕਾਂ ਦੇ ਵਿੱਚ ਦੇਣਾ ਚਾਹੁੰਦੇ ਹੋ?
ਸਾਡੀ ਨੌਜਵਾਨ ਪੀੜ੍ਹੀ ਨੂੰ ਜਿਹੜੀ
ਤੇ ਤੁਸੀਂ ਸਾਰੇ ਜਿਹੜੇ ਨੌਜਵਾਨ ਹੋ, ਇੱਕ ਪਿੰਡ ਤੋਂ ਹੀ ਹੋ? ਸੋ ਇਹ ਬਹੁਤ ਵੱਡੀ ਗੱਲ ਆ ਕਿ ਇੱਕ ਅਨੋਖੀ ਪਹਿਲ ਕਦਮੀ ਮੇਲਿਆਂ ਦੇ ਉੱਪਰ ਅਨੋਖੀ ਪਹਿਲ ਕਦਮੀ ਸਾਨੂੰ ਦੇਖਣ ਨੂੰ ਮਿਲ ਰਹੀ ਹੈ ਕਿ ਪੱਗਾਂ ਦੇ ਲੰਗਰ ਆ ਜਿਹੜੇ ਹੁਣ ਲੱਗਣੇ ਸ਼ੁਰੂ ਹੋ ਗਏ ਆ, ਕਿਉਂਕਿ ਸਾਡੀ ਪੰਜਾਬ ਦੀ ਨੌਜਵਾਨੀ ਹੈ ਜਿਹੜੀ ਉਹ ਕਿਤੇ ਨਾ ਕਿਤੇ ਕੁਰਾਹੇ ਪਈ ਹੋਈ ਆ, ਕਿਤੇ ਨਾ ਕਿਤੇ ਫੇਸਬੁੱਕ ਦੇ ਉੱਪਰ, ਇੰਸਟਾਗ੍ਰਾਮ ਦੇ ਉੱਪਰ ਕੱਲੀਆਂ ਰੀਲਾਂ ਤੱਕ ਮਹਿਦੂਦ ਹੋ ਕੇ ਰਹਿ ਗਈ ਆ। ਪਰ ਅੱਜ ਇਹ ਬਾਈ ਹੋਣਾਂ ਨੇ ਜੋ ਉਪਰਾਲਾ ਕੀਤਾ ਕਿ ਪੱਗਾਂ ਦੇ ਲੰਗਰ ਆ ਜਿਹੜੇ ਉਹ ਲਾਏ ਜਾ ਰਹੇ ਆ ਔਰ ਵਿਸ਼ੇਸ਼ ਤੌਰ ਤੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਸਹਿਯੋਗ ਵੀ ਮਿਲ ਰਿਹਾ। ਆਪਾਂ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਕਿਸ ਤਰ੍ਹਾਂ ਦਾ ਇਸ ਕੈਂਪ ਦੇ ਬਾਰੇ ਸੋਚਦੇ ਆ। ਪਰ ਬਾਈ ਹੋਣਾਂ ਦਾ ਜੋ ਉਪਰਾਲਾ, ਇਸ ਨੂੰ ਵੱਧ ਤੋਂ ਵੱਧ ਆ ਜਿਹੜਾ ਉਹ ਸ਼ੇਅਰ ਕਰਨਾ ਚਾਹੀਦਾ ਔਰ ਕਮੈਂਟ ਕਰਕੇ ਦੱਸਿਓ ਕਿ ਮੇਲਿਆਂ ਦੇ ਵਿੱਚ ਜੋ ਲੰਗਰ ਲੱਗਦੇ ਆ ਔਰ ਅਨੋਖਾ ਲੰਗਰ ਜੋ ਪੱਗਾਂ ਦਾ ਲੱਗ ਰਿਹਾ, ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ? ਔਰ ਇਸ ਮੇਲੇ ਦੇ ਵਿੱਚ ਸਾਡੇ ਨਾਲ ਬਾਈ ਸ਼ੰਮੀ ਹੋਣੀ ਵੀ ਮੌਜੂਦ ਆ, ਉਹ ਵੀ ਇਸ ਮੇਲੇ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਆ। ਬਾਈ ਜੀ, ਕੀ ਕਹਿਣਾ ਚਾਹੋਗੇ?
ਬਾਈ ਜੀ, ਬਹੁਤ ਵਧੀਆ ਲੱਗਿਆ, ਇਹਨਾਂ ਛੋਟੇ ਵੱਡੇ ਭਰਾਵਾਂ ਨੇ ਇਹ ਉਪਰਾਲਾ ਕੀਤਾ, ਇਹਨਾਂ ਸਾਰਿਆਂ ਦਾ ਦਿਲੋਂ ਧੰਨਵਾਦ ਆ। ਮੇਰਾ ਸਾਰਿਆਂ ਨੂੰ ਮੈਸੇਜ ਆ ਕਿ ਵੀ ਪੱਗ ਬੰਦੇ ਦੀ ਸ਼ਾਨ ਆ, ਪੱਗ ਦੇ ਨਾਲ ਰੁਤਬਾ ਵੱਡਾ ਹੁੰਦਾ, ਪੱਗ ਦੇ ਨਾਲ ਰੋਹਬ ਵੱਖਰਾ। ਜਦੋਂ ਪੱਗ ਬੰਨ੍ਹੀ ਜਾਂਦੀ ਹੈ ਸਿਰ ਤੇ ਤਾਂ ਬੰਦੇ ਦਾ ਕਿਲੋ 2 ਕਿਲੋ ਊਂ ਹੀ ਖੂਨ ਵੱਧ ਜਾਂਦਾ ਵੀ ਮੇਰੇ ਪੱਗ ਬੰਨ੍ਹੀ ਹੈ, ਮੇਰੇ ਦਸਤਾਰ ਬੰਨ੍ਹੀ ਆ, ਹਿੱਕ ਚੌੜੀ ਹੋ ਜਾਂਦੀ ਹੈ ਬਾਈ। ਤੇ ਅੱਗੇ ਤੋਂ ਮੈਂ ਆਪਣੇ ਭਰਾਵਾਂ ਨੂੰ, ਛੋਟੇ ਭਰਾਵਾਂ ਨੂੰ, ਵੱਡੇ ਭਰਾਵਾਂ ਨੂੰ, ਜਿਨ੍ਹਾਂ ਨੇ ਉਪਰਾਲਾ ਕੀਤਾ, ਬੱਗੇ ਵਰਗੇ ਭਰਾ, ਹੋਰ ਭਰਾ, ਸੋਮੇ ਵਰਗੇ ਭਰਾ, ਬਹੁਤ ਵਧੀਆ ਉਪਰਾਲਾ ਕਰ ਰਹੇ ਆ। ਇਹਦੇ ਨਾਲ ਨਸ਼ਿਆਂ ਦਾ ਜਿਹੜਾ ਦੌਰ ਹੈ, ਉਹ ਸਭ ਤੋਂ ਵੱਡੀ ਗੱਲ ਹੈ ਕਿ ਜਿੰਨੇ ਕੁ ਲੋਕ ਹੈ ਇਹਦੇ ਨਾਲ ਜੁੜੇ ਆ, ਦਸਤਾਰ ਦੇ ਨਾਲ ਜੁੜੇ ਆ, ਉਹਨਾਂ ਨੇ ਨਸ਼ੇ ਛੱਡੇ ਆ ਬਾਈ। ਹੋਰ ਵੀ ਜਿਹੜੇ ਕੰਮ ਧੰਦੇ ਆ, ਬੰਦੇ ਗਲਤ ਕੰਮਾਂ ਤੋਂ ਬਚ ਜਾਂਦੇ ਆ। ਦਸਤਾਰ ਦਾ ਰੋਹਬ ਹੀ ਵੱਖਰਾ ਹੈ। ਬਸ ਅੱਗੇ ਤੋਂ ਹੋਰ ਉਪਰਾਲਾ ਵੱਡਾ ਕਰਨ ਦੀ ਕੋਸ਼ਿਸ਼ ਕਰਾਂਗੇ, ਇਹਨਾਂ ਦਾ ਸਹਿਯੋਗ ਦੇਵਾਂਗੇ ਜਿੰਨੇ ਜੋਗਰੇ ਹੈਗੇ।
ਬਾਈ ਜੀ, ਕੀ ਅਪੀਲ ਕਰਨਾ ਚਾਹੁੰਦੇ ਹੋ ਜੋ ਪੰਜਾਬ ਦੀ ਨੌਜਵਾਨੀ ਆ, ਆਪਣੇ ਆ ਜੋ ਸਾਨੂੰ ਵਿਰਸਾ ਮਿਲਿਆ ਹੋਇਆ ਸਾਡੇ ਪੰਜਾਬ ਦਾ, ਦਸਤਾਰ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਬਖਸ਼ੀ ਹੋਈ ਹੈ, ਕੀ ਅਪੀਲ ਕਰਨੀ ਹੈ ਨੌਜਵਾਨਾਂ
ਮੈਂ ਤਾਂ ਇਹ ਅਪੀਲ ਕਰਨਾ ਚਾਹੁੰਦਾ ਕਿ ਦੇਖੋ, ਚਾਰ ਸਾਹਿਬਜ਼ਾਦੇ ਦੀ ਛੋਟੀਆਂ ਛੋਟੀਆਂ ਉਮਰਾਂ ਸੀ ਉਹਨਾਂ ਦੀਆਂ, ਜੋ ਇੰਨੀ ਛੋਟੀ ਉਮਰ ਦੇ ਵਿੱਚ ਵੀ ਆਪਣੇ ਜਾਨਾਂ ਕੁਰਬਾਨ ਕਰਕੇ ਆਪਣੀ ਪੱਗ ਨੂੰ ਦੀ ਸ਼ਾਨ ਨੂੰ ਬਚਾ ਸਕਦੇ ਆ, ਤੇ ਆਪਾਂ ਤਾਂ ਫਿਰ ਵੀ ਬਹੁਤ ਵੱਡੇ ਆ। ਸੋ ਆਪਾਂ ਨੂੰ ਉਹਨਾਂ ਦੀ ਕੁਰਬਾਨੀ ਨੂੰ ਸੋਚਣਾ ਚਾਹੀਦਾ, ਉਹਨਾਂ ਦੇ ਦਿੱਤੇ ਰਾਹਾਂ ਤੇ ਆਪਾਂ ਨੂੰ ਤੁਰਨਾ ਚਾਹੀਦਾ ਕਿ ਜੋ ਪੱਗ ਹੈ ਉਹ ਗੁਰੂ ਗੋਬਿੰਦ ਸਿੰਘ ਜੀ ਦੀ ਵੀ ਸ਼ਾਨ ਸੀ ਤੇ ਆਪਾਂ ਵੀ ਉਸ ਨੂੰ ਸ਼ਾਨ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਸ ਟੀਮ ਦੇ ਹੋਰ ਵੀ ਕੁਝ ਬਾਈ ਸਾਡੇ ਨਾਲ ਮੌਜੂਦ ਨੇ। ਇਹ ਬਾਈ, ਤੁਸੀਂ ਵੀ ਦਸਤਾਰ ਸਜਾਉਂਦੇ ਹੋ ਬਾਈ? ਤੁਸੀਂ ਵੀ ਬਾਈ ਜੀ? ਇਹ ਬਾਈ ਹੋਣੀ ਦਸਤਾਰਾਂ ਸਜਾਉਂਦੇ ਨੇ। ਕਿਹੜੇ ਕਿਹੜੇ ਸਟਾਈਲ ਆ ਜਿਹੜੇ ਤੁਸੀਂ ਉਹ ਦਸਤਾਰਾਂ ਦੇ ਸਜਾਉਂਦੇ ਹੋ? ਹਾਂਜੀ।
ਅੱਗੇ ਤੋਂ ਵੀ ਅੱਗੇ ਵੱਡਾ ਉਪਰਾਲਾ ਕਰਾਂਗੇ। ਸਾਰਿਆਂ ਦਾ ਧੰਨਵਾਦ ਉਹਨਾਂ ਨੇ।
ਬਾਈ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸ਼ਗਨਪ੍ਰੀਤ ਸਿੰਘ ਹੈ।
ਕਿੰਨੀ ਉਮਰ ਆ ਤੁਹਾਡੀ?
17 ਸਾਲ।
ਇਹ ਨੌਜਵਾਨ 17 ਸਾਲ ਦੀ ਉਮਰ ਦਾ ਔਰ ਉਪਰਾਲਾ ਜਿਹੜਾ ਇਸ ਉਪਰਾਲੇ ਦੇ ਵਿੱਚ ਦਸਤਾਰ ਸਜਾਉਣ ਦੀ ਸੇਵਾ ਨਿਭਾ ਰਿਹਾ ਔਰ ਬਹੁਤ ਸੋਹਣਾ ਕੰਮ ਕਰ ਰਹੇ ਆ ਬਾਈ ਹੋਣੀ। ਸਭ ਤੋਂ ਪਹਿਲਾਂ ਬਾਈ, ਤੁਸੀਂ ਸਾਰੀ ਟੀਮ ਆ ਜਿਹੜੀ ਉਹ ਸਾਰੇ ਵਧਾਈ ਦੇ ਪਾਤਰ ਹੋ। ਤੁਸੀਂ ਹੁਣ ਤੱਕ ਇਸ ਕੈਂਪ ਦੇ ਵਿੱਚ ਆਪਦੇ ਹੱਥੀਂ ਕਿੰਨੀਆਂ ਦਸਤਾਰਾਂ ਬੰਨ੍ਹ
15 ਤੋਂ 20 ਦਸਤਾਰਾਂ ਸਜਾ ਹਜੇ ਹੋਰ ਲਾਈਨਾਂ ਲੱਗੀਆਂ ਹੋਈਆਂ।
ਕਿਹੜੇ ਕਿਹੜੇ ਸਟਾਈਲ ਆ ਜਿਹੜੇ ਤੁਸੀਂ ਹੁਣ ਤੱਕ ਦਸਤਾਰਾਂ ਦੇ ਸਜਾਤੇ ਆ?
ਵੱਟਾਂ ਵਾਲੀ ਹੋ ਗਈ, ਫ੍ਰੀ ਸਟਾਈਲ ਹੋ ਗਈ, ਪਟਿਆਲਾ ਸ਼ਾਹੀ, ਅੰਮ੍ਰਿਤਸਰ ਸ਼ਾਹੀ, ਸਾਰੀਆਂ ਦਸਤਾਰਾਂ ਹੀ ਸਜਾ ਰਹੇ ਹਾਂ।
ਸੋ ਅਸੀਂ ਇਸ ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ ਜੋ ਸਾਡੀ ਪੰਜਾਬ ਦੀ ਜਵਾਨੀ ਆ, ਜਿਨ੍ਹਾਂ ਨੇ ਆਪਦੇ ਵਿਰਸੇ ਤੋਂ ਆ ਜਿਹੜਾ ਉਹ ਲੀਹੋਂ ਲਹਿ ਚੁੱਕੇ ਆ, ਉਹਨਾਂ ਨੂੰ ਵੀ ਅਪੀਲ ਕਰਨੀ ਚਾਹੁੰਦੇ ਆ ਕਿ ਆਓ ਇਸ ਤਰ੍ਹਾਂ ਦੇ ਲੰਗਰਾਂ ਦਾ ਵੱਧ ਤੋਂ ਵੱਧ ਸਾਥ ਦਈਏ। ਔਰ ਬਾਈ ਜਸਕਰਨ ਹੋਣੀ, ਉਹਨਾਂ ਦੀ ਸਾਰੀ ਟੀਮ ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ, ਉਹਨਾਂ ਸਾਰਿਆਂ ਦਾ ਅਸੀਂ ਆਪਦੇ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਬਹੁਤ ਸੋਹਣਾ ਉਪਰਾਲਾ ਕਰ ਰਹੇ ਆ। ਦਸਤਾਰ ਇੱਕ ਅਜਿਹਾ ਤਾਜ ਆ, ਤੁਸੀਂ ਇੱਕ ਗੀਤ ਵੀ ਸੁਣਿਆ ਹੋਣਾ ਕਿ ਟੋਪੀ ਭਾਵੇਂ ਸੋਨੇ ਦੀ ਲੈ ਲਾ ਤੇ ਪੱਗ ਵਰਗਾ ਮੁਕਾਬਲਾ ਨਹੀਂ ਕੋਈ। ਇਸ ਕਰਕੇ ਸੋ ਜਿਹੜੇ ਜਿਹੜੇ ਵੀ ਦੋਸਤ ਮਿੱਤਰ ਇਹ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਅਪੀਲ ਆ ਕਿ ਵੱਧ ਤੋਂ ਵੱਧ ਸ਼ੇਅਰ ਕਰਕੇ, ਆਪਣੇ ਕਮੈਂਟ ਕਰਕੇ ਰਾਏ ਜ਼ਰੂਰ ਦੇਣਾ। ਤੁਸੀਂ ਜੁੜੇ ਰਹੋ ਸੰਘਰਸ਼ The Struggle ਦੇ ਨਾਲ। ਮੈਂ ਸੁਖਪ੍ਰੀਤ ਮੌੜ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।